ਅਬੋਹਰ ਦੀ ਗੱਲ ਕਰਦੇ ਹਾਂ, ਕਿਉਂਕਿ ਅਬੋਹਰ ਦੀ ਗੱਲ ਜਿਹੜੀ ਹੈ ਨਾ, ਉਹ ਲਗਾਤਾਰ ਚੱਲ ਵੀ ਰਹੀ ਹੈ, ਚਰਚਾ ਦੇ ਵਿੱਚ ਵੀ ਹੈ। ਅੱਜ ਖਬਰ ਆਈ ਕਿ ਦੋ ਜਣਿਆਂ ਦਾ ਐਨਕਾਊਂਟਰ ਹੋ ਗਿਆ। ਪਹਿਲਾਂ ਕਹਿੰਦੇ ਉਹਨਾਂ ਨੂੰ ਫੜਿਆ, ਰਤਨ ਤੇ ਜਸਪ੍ਰੀਤ ਮੁੰਡਾ ਸੀ, ਤੇ ਫਿਰ ਉਹਨਾਂ ਦਾ ਐਨਕਾਊਂਟਰ ਹੋ ਗਿਆ। ਪਰ ਇਹ ਉਹ ਬੰਦੇ ਆ ਜਿਹੜੇ ਸਵਿਫਟ ਗੱਡੀ ਦੇ ਵਿੱਚ ਕਤਲ ਕਰਨ ਵਾਲੇ ਨੂੰ ਲੈ ਕੇ ਗਏ ਸੀ। ਹੁਣ ਸਾਰੇ ਲੋਕਾਂ ਦਾ ਸਵਾਲ ਇਹ ਹੈ ਕਿ ਜਿਹੜੇ ਅਸਲ 'ਚ ਗੋਲੀਆਂ ਚਲਾਉਣ ਵਾਲੇ ਸੀ, ਉਹ ਕਿੱਧਰ ਗਏ, ਉਹ ਕਿੱਥੇ ਨੇ?
ਨਹੀਂ, ਇਹ ਤੇ ਮੀਡੀਆ ਨੂੰ ਵੀ ਘੱਟੋ ਘੱਟ ਇਹਦਾ ਨਿਖੇੜਾ ਕਰਕੇ ਦੱਸਣਾ ਚਾਹੀਦਾ ਸੀਗਾ ਨਾ।
ਜੀ।
ਜਦੋਂ ਮੀਡੀਆ ਨੇ ਚਲਾ ਦਿੱਤਾ ਕਿ ਜਿਹੜੇ ਮਾਰਨ ਵਾਲੇ ਸੀ, ਯਾਨੀ ਮੁਲਜ਼ਮ ਸੀਗੇ, ਉਹਨਾਂ ਦਾ ਐਨਕਾਊਂਟਰ ਹੋ ਗਿਆ, ਤਾਂ ਦੁਨੀਆ ਤੇ ਕਨਫਿਊਜ਼ ਹੋਏਗੀ।
ਜੀ, ਬਿਲਕੁਲ।
ਹੁਣ ਲੋਕਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਦੋ ਮਰੇ ਕਿਹੜੇ ਨੇ।
ਅਸਲ 'ਚ ਤਾਂ ਮਾਰਨ ਵਾਲਿਆਂ ਨੂੰ ਭਜਾ ਕੇ ਲਿਜਾਣ ਵਾਲੇ ਸੀ।
ਆ ਇਦਾਂ ਕਹਿ ਲਓ, ਇਮਦਾਦੀ ਸੀਗੇ ਕਥਿਤ ਤੌਰ ਤੇ।
ਜੀ।
ਦੇਖੋ, ਬਹੁਤ ਕੁਝ ਵਾਪਰਿਆ। ਜਦੋਂ ਆਪਾਂ ਇੱਥੋਂ ਪ੍ਰੋਗਰਾਮ ਫਿਨਿਸ਼ ਕਰਕੇ ਹਟੇ ਆ ਤਾਂ ਹੁੰਦਾ ਕੀ ਆ ਕਿ ਬਾਹਰ ਨਿਕਲਦਿਆਂ ਸਾਰ ਮੇਰਾ ਮਿੱਤਰ ਇੱਕ ਮਾਸਟਰ ਹੈ, ਉਹ ਮਿਲ ਗਿਆ ਤੇ ਅਸੀਂ ਖੜੇ ਸਾਂ।
ਜੀ।
ਯਕਦਮ ਉਹਦੇ ਮੋਬਾਈਲ ਤੇ ਖਬਰ ਚੱਲਦੀ ਆ ਕਿ ਬੰਦਿਆਂ ਦਾ ਐਨਕਾਊਂਟਰ ਹੋ ਗਿਆ। ਪਰ ਉਸ ਤੋਂ ਪਹਿਲਾਂ ਆਪਾਂ ਨੂੰ ਪਤਾ ਹੀ ਸੀਗਾ ਕਿ ਬੰਦੇ ਦੋ ਇਹਨਾਂ ਨੇ ਫੜੇ ਨੇ ਪਟਿਆਲੇ ਏਰੀਏ 'ਚ।
ਜੀ ਜੀ।
ਇੱਕ ਪਟਿਆਲੇ 'ਚੋਂ ਸੀ, ਇੱਕ ਹਰਿਆਣੇ 'ਚੋਂ। ਹਰਿਆਣੇ ਵਾਲਾ ਦਾ ਜ਼ਿਕਰ ਇਸ ਕਰਕੇ ਨਹੀਂ ਕੀਤਾ ਕਿਉਂਕਿ ਰਾਤ ਹੋ ਸਕਦਾ ਪੰਜਾਬ ਪੁਲਿਸ ਗਈ ਹੋਵੇ ਉਸ ਏਰੀਏ 'ਚ, ਕਿਉਂਕਿ ਪਟਿਆਲੇ ਤੋਂ ਜਦੋਂ ਤੁਸੀਂ ਇੱਧਰੋਂ ਜਾਂਦੇ ਹੋ ਬਠਿੰਡੇ ਵਾਲੀ ਸਾਈਡ ਤੋਂ, ਤੇ ਸੱਜੇ ਪਾਸੇ ਸਾਰਾ ਹਰਿਆਣਾ ਹੀ ਆ।
ਹਰਿਆਣਾ ਹੀ ਹੈ ਜੀ।
ਕੁਝ ਕਿਲੋਮੀਟਰ ਪਰਾਂ ਨੂੰ ਵੜ ਜਾਓਗੇ ਤੇ ਹਰਿਆਣਾ। ਇਹ ਇਸ ਤਰ੍ਹਾਂ ਮਤਲਬ ਕਿ ਦੋ ਬੰਦੇ ਫੜੇ ਗਏ ਸਨ ਤੇ ਇਸ ਬਾਰੇ ਸਵੇਰੇ ਮੈਨੂੰ ਵੀ 10 10:30 ਪਤਾ ਲੱਗ ਗਿਆ ਸੀਗਾ ਕਿ ਦੋ ਬੰਦੇ ਤੇ ਸਵਿਫਟ ਗੱਡੀ, ਉਹ ਸਾਰਾ ਕੁਝ ਜਿਹੜਾ ਹੈ ਨਾ ਜੀ, ਉਹ ਇਹਨਾਂ ਨੇ ਟਰੇਸ ਕਰ ਲਿਆ।
ਜੀ।
ਉਸ ਤੋਂ ਬਾਅਦ ਮਤਲਬ ਕਿ ਐਨਕਾਊਂਟਰ ਦੀ ਜਿਹੜੀ ਖਬਰ ਆਉਂਦੀ ਹੈ, ਇਹ ਬੜਾ ਹੈਰਾਨ ਕਰਦੀ ਆ ਕਿ ਉਹ ਤੋਂ ਪਹਿਲਾਂ ADGP Shukla ਸਾਹਿਬ, Arpit Shukla ਜੀ, ਉਹ ਇਹ ਗੱਲ ਕਹਿ ਰਹੇ ਸੀ ਕਿ ਦੋਵੇਂ ਬੰਦੇ ਅਸੀਂ ਫੜੇ ਨੇ ਤੇ ਉਹਨਾਂ ਤੋਂ ਪੁੱਛਗਿੱਛ ਚੱਲ ਰਹੀ ਹੈ।
ਜੀ।
ਹੁਣ ਕਮਾਲ ਦੀ ਗੱਲ ਇਹ ਹੈ ਕਿ ਇੱਕ ਪਾਸੇ ਪੁੱਛਗਿੱਛ ਦਾ ਪੁਲਿਸ ਖੁਲਾਸਾ ਕਰ ਰਹੀ ਸੀ ਕਿ ਇੰਟਰੋਗੇਸ਼ਨ ਹੋ ਰਹੀ ਹੈ ਜੀ, ਤੇ ਦੂਜੇ ਪਾਸੇ ਕੁਝ ਮਿੰਟਾਂ ਬਾਅਦ ਐਨਕਾਊਂਟਰ ਦੀ ਖਬਰ ਆ ਜਾਂਦੀ ਹੈ।
ਖਬਰ ਆ ਜਾਂਦੀ ਜੀ।
ਐਨਕਾਊਂਟਰ ਦੀ ਜਦੋਂ ਖਬਰ ਆ ਜਾਂਦੀ ਹੈ, ਐਨਕਾਊਂਟਰ ਹੋ ਜਾਂਦਾ ਹੈ, ਤੇ ਕਮਾਲ ਇਹ ਆ ਕਿ ਹਰਮਨਵੀਰ ਗਿੱਲ ਜਿਹੜੇ ਆ, ਵੈਸੇ ਤੁਹਾਨੂੰ ਇੱਕ ਜਾਣਕਾਰੀ ਵਾਸਤੇ ਦੱਸਾਂ ਕਿ ਜਦੋਂ ਇਹ DSP ਬਣੇ ਸੀ, ਸ਼ਾਇਦ ਇਹਨਾਂ ਦੀ ਪਹਿਲੀ ਪੋਸਟਿੰਗ ਆਪਣੇ ਮਲੋਟ ਸੀ।
ਜੀ।
ਹਰਮਨ ਗਿੱਲ ਕਹਿੰਦੇ ਸੀ ਉਦੋਂ ਵੀ, ਹਰਮਨਵੀਰ ਗਿੱਲ ਲੱਗਾ, ਮੁੰਡੇ ਜਿਹੇ ਹੁੰਦੇ ਸੀ ਉਦੋਂ।
ਜੀ।
ਤਾਂ ਖੈਰ, ਇਹ ਇੱਕ ਵੀਡੀਓ ਰਿਕਾਰਡ ਕਰਕੇ ਮੀਡੀਆ ਨੂੰ ਭੇਜਦੇ ਆ। ਇੰਟਰਸਟਿੰਗ ਨੇ ਚੀਜ਼ਾਂ, ਇਹ ਫੈਕਚੁਅਲੀ ਨੇ।
ਜੀ।
ਤੇ ਇੱਕ ਮਤਲਬ ਕਿ ਪ੍ਰੈਸ ਕਾਨਫਰੰਸ ਕਰਨ ਦੀ ਬਜਾਏ ਸਿੱਧੀ ਰਿਕਾਰਡਡ ਵੀਡੀਓ ਮੀਡੀਆ ਨੂੰ ਦਿੱਤੀ ਜਾਂਦੀ ਹੈ ਕਿ ਚਲਾਓ।
ਜੀ।
ਉਹਦੇ ਵਿੱਚ ਉਹ ਦਾਅਵਾ ਇਹ ਕਰਦੇ ਨੇ ਕਿ ਭਾਈ ਇਹ ਜਿਸ ਵੇਲੇ ਭੱਜੇ ਆ, ਇਹਨਾਂ ਨੇ ਇਮਦਾਦ ਕੀਤੀ ਉਹ ਮੋਟਰਸਾਈਕਲ ਸਵਾਰ ਜਿਹੜੇ ਸ਼ੂਟਰ ਸੀ ਜਿਨ੍ਹਾਂ ਨੇ ਮਾਰਿਆ ਸੰਜੇ ਨੂੰ।
ਜੀ।
ਸੰਜੇ ਨੂੰ ਮਾਰਨ ਵਾਲੇ ਜਿਹੜੇ ਕਾਤਲ ਸੀ, ਉਹਨਾਂ ਦੀ ਇਹ ਇਮਦਾਦ ਵਾਸਤੇ ਨਾਲ ਪਹੁੰਚੇ ਹੋਏ ਸਨ।
ਜੀ।
ਤੇ ਹੁੰਦਾ ਕੀ ਆ ਕਿ ਇਹ ਭੱਜਦੇ ਵੇਲੇ ਆਪਣੇ ਹਥਿਆਰ ਤੇ ਲੀੜੇ ਇਸ ਜਗ੍ਹਾ ਤੇ ਸੁੱਟ ਕੇ ਗਏ ਸਨ।
ਹੂੰ।
ਇਹਨਾਂ ਨੂੰ ਭੌਂਕ ਕੇ ਜਦੋਂ ਫੜ ਲਿਆ ਤੇ ਲਿਆਂਦਾ ਗਿਆ ਉਸ ਜਗ੍ਹਾ ਤੇ ਜਿੱਥੇ ਇਹਨਾਂ ਨੇ ਹਥਿਆਰ ਜਾਂ ਲੀੜੇ ਸੁੱਟੇ ਸਨ, ਤਾਂ ਬਈ ਇਹਨਾਂ ਨੇ ਉਹੀ ਵੈਪਨ ਚੁੱਕ ਕੇ ਪੁਲਿਸ ਤੇ ਫਾਇਰ ਖੋਲੇ ਆ ਤੇ ਅਸੀਂ ਰਿਟੈਲੀਏਟ ਕੀਤਾ, ਜਵਾਬੀ ਕਾਰਵਾਈ ਕੀਤੀ, ਇਹ ਦੋਵੇਂ ਮਰ ਗਏ।
ਹੂੰ। ਜੀ।
ਹੁਣ ਉਹਨਾਂ ਨੇ ਨਾਲ ਇਹ ਵੀ ਕਿਹਾ ਗਿੱਲ ਸਾਹਿਬ ਨੇ ਕਿ ਵੇਖੋ ਬਈ ਇਹ ਚੀਜ਼ਾਂ ਐਵੀਡੈਂਸ਼ਲੀ ਬਹੁਤ ਜ਼ਰੂਰੀ ਸੀਗੀਆਂ ਨਾ ਕੇਸ ਵਾਸਤੇ, ਵੈਪਨ ਜਾਂ ਹਥਿਆਰ ਤੋਂ ਇਲਾਵਾ ਲੀੜਾ ਲੱਤਾ ਜੋ ਵੀ ਇਹਨਾਂ ਨੇ ਬਦਲਿਆ।
ਜੀ, ਹਾਂਜੀ।
ਹੁਣ ਦੇਖੋ, ਉਸ ਤੋਂ ਬਾਅਦ ਇੱਕ ਪੋਸਟ ਆ ਜਾਂਦੀ ਆਰਜੂ ਬਿਸ਼ਨੋਈ ਕਥਿਤ ਤੌਰ ਤੇ ਕੋਈ ਅਕਾਊਂਟ ਹੈ ਜਿਹਦੇ ਬਾਰੇ ਪੁਲਿਸ ਕਹਿ ਰਹੀ ਹੈ ਕਿ ਫੇਕ ਹੈ, ਪਰ ਉਹ ਕਹਿੰਦੇ ਆ ਕਿ ਇਹ ਫੇਕ ਐਨਕਾਊਂਟਰ ਆ ਤੇ ਪੁਲਿਸ ਵਾਲਿਆਂ ਤੇ ਵੀ ਕਾਨੂੰਨ ਲਾਗੂ ਹੁੰਦਾ, ਸਾਡੇ ਤੇ ਵੀ ਲਾਗੂ ਹੁੰਦਾ।
ਹੂੰ।
ਜੇ ਅਸੀਂ ਕਾਨੂੰਨ ਤੋੜਦੇ ਆ ਤਾਂ ਪੁਲਿਸ ਕਾਨੂੰਨ ਤੋੜਦੀ ਹੈ, ਤਾਂ ਫਿਰ ਪੁਲਿਸ ਤੇ ਵੀ ਉਹੀ ਸਟੈਂਡਰਡ ਜਾਂ ਉਹੀ ਪੈਮਾਨਾ ਜਿਹੜਾ ਉਹ ਲਾਗੂ ਕਰੋ।
ਹੂੰ। ਜੀ ਜੀ ਬਿਲਕੁਲ।
ਮਤਲਬ ਕਿ ਇਹ ਸਾਰਾ ਕੁਝ ਚੱਲਦਾ ਰਿਹਾ। ਅਖੀਰ ਚਲੋ ਫੇਸਬੁੱਕ ਤੇ ਲਾ ਲਓ ਕਿ ਕੋਈ 50 ਪਿੱਛੇ ਤੁਹਾਨੂੰ 5 ਪੋਸਟਾਂ ਮਿਲ ਜਾਣਗੀਆਂ ਕਿ ਫੇਕ ਐਨਕਾਊਂਟਰ ਹੋਇਆ, ਜਾਂ ਕਹਿ ਲਓ ਕਿ 100 ਚੋਂ ਕੋਈ 10-20 ਕਮੈਂਟ ਮਿਲ ਜਾਣਗੇ ਕਿ ਇਹ ਗਲਤ ਕੀਤਾ ਪੁਲਿਸ ਨੇ।
ਹੂੰ।
ਪਰ ਸਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਜੋ ਵੀ ਹੈ ਹੁਣ ਇਹ ਤੇ ਸਾਫ਼ ਆ, ਤੁਸੀਂ ਅਬੋਹਰ ਗਏ ਹੋ ਨਾ, ਪੰਜ ਪੀਰਾਂ ਵਾਲੀ ਸਾਈਡ ਗਏ ਹੋ?
ਜੀ ਬਿਲਕੁਲ।
ਮੈਂ ਬਹੁਤ ਜਾਂਦਾ ਰਿਹਾ ਅਬੋਹਰ, ਮੇਰਾ ਬਹੁਤ ਆਉਣ ਜਾਣ ਸੀ, ਮੇਰਾ ਬੜਾ ਜਿਗਰੀ ਯਾਰ ਭਲਵਾਨ ਸੀ ਸਾਬੀ ਤੇ ਉਹਦਾ ਘਰ ਸੀ ਉੱਥੇ, ਅਸੀਂ ਬਹੁਤ ਜਾਂਦੇ ਰਹੇ ਹਾਂ।
ਹੂੰ। ਜੀ।
ਉਹ ਜਦੋਂ ਤੁਸੀਂ ਟਿੱਬਾ ਚੜ੍ਹਦੇ ਹੋ, ਚੁੰਗੀ ਵਾਲਾ ਰਾਹ ਜਿਹੜਾ, ਚੁੰਗੀ ਵਾਲਾ ਰਾਹ ਚੜ੍ਹਦੇ ਹੋ, ਟਿੱਬਾ ਪੰਜ ਪੀਰਾਂ ਦੀ ਜਗ੍ਹਾ ਆ ਗਈ, ਇਹ ਜਗ੍ਹਾ ਐਨਕਾਊਂਟਰ ਵਾਲੀ ਉਤੋਂ ਪਿਛਲੇ ਪਾਸੇ ਆ, ਠੀਕ ਹੈ, ਗੱਡੀ ਦੀ ਲੀਹ ਜਿੱਥੋਂ ਲੰਘਦੀ ਆ, ਹੁਣ ਤੇ ਸ਼ਾਇਦ ਫਾਜ਼ਿਲਕਾ ਨੂੰ ਵੀ ਇੱਕ ਮੁੜ ਜਾਂਦੀ ਹੈ।
ਚੁੰਗੀ ਵਾਲਾ, ਹਾਂਜੀ ਹਾਂਜੀ। ਹੂੰ। ਜੀ। ਹੂੰ। ਹਾਂਜੀ।
ਅੱਛਾ ਇਹ ਦੱਸੋ ਵੀ ਮਤਲਬ ਕਿ ਪੈਰ ਪੈਰ ਤੇ CCTV ਕੈਮਰੇ ਲੱਗੇ ਸਨ ਤੇ ਜਿਹੜੀ ਕਾਰ ਆ ਉਹ CCTV ਕੈਮਰੇ 'ਚ ਕੈਦ ਵੀ ਹੋਈ, ਸੜਕ ਛੱਡ ਕੇ ਇਹ ਟਿੱਬੇ ਨੂੰ ਕਿੱਧਰ ਵੜ ਗਏ? ਭੱਜਣ ਵਾਲਾ ਬੰਦਾ ਤਾਂ ਰੋਡ ਇਸਤੇਮਾਲ ਕਰਦਾ ਹੈ, ਇਹ ਜਿਹੜਾ ਇਹ ਵਸੋਂ ਵਾਲਾ ਏਰੀਆ
ਬਿਲਕੁਲ। ਹੂੰ।
ਚੌਂ ਪਾਸਿਓਂ ਸੜਕਾਂ ਨਾਲ ਘਿਰਦਾ ਹੈ, ਨਾਕਿਆਂ 'ਚ ਘਿਰਦਾ ਹੈ, ਤੇ ਫਿਰ ਕੋਈ CCTV ਇੱਧਰ ਨੂੰ ਵੜਦਿਆਂ ਦੀ ਵੀ ਤਾਂ ਹੋਏਗੀ ਨਾ ਇਸ ਇਲਾਕੇ ਨੂੰ,
ਜੀ। ਹਾਂ ਬਿਲਕੁਲ। ਹੂੰ। ਉਹ ਅੱਜ ਕੱਲ੍ਹ ਤੇ ਲਾਉਣ ਦੀ ਲੋੜ ਨਹੀਂ, ਲੱਗੇ ਲਗਾਈ ਬਹੁਤ ਸਾਰੇ ਕੈਮਰੇ ਹੁੰਦੇ ਨੇ।
ਵੀ ਜੇ ਲੀੜੇ ਇੱਥੇ ਲਾਹ ਕੇ ਗਏ ਜੇ ਇੱਥੇ ਚਲੋ ਠੀਕ ਹੈ, ਕਿਉਂਕਿ ਇੱਕ ਬੰਦਾ ਜਿਹੜਾ ਸ਼ਕਤੀ ਆ ਉਹ ਤੇ ਇੱਥੋਂ ਦਾ ਲੋਕਲ ਹੈ ਨਾ, ਚਲੋ ਇਹ ਮੰਨ ਲਿਆ ਕਿ ਉਹ ਇਸ ਇਲਾਕੇ ਦਾ ਭੇਤੀ ਆ, ਪਰ ਗੱਲ ਇਹ ਆ ਕਿ ਕੋਈ ਸੀਸੀਟੀਵੀ ਕੀ ਉਸ ਕਾਰ ਦੀ ਇੱਧਰ ਨੂੰ ਜਾਂਦੇ ਦੀ ਹੈਗੀ ਆ?
ਹੂੰ ਜੀ। ਹੂੰ
ਇਹ ਵੇਖਣ ਯੋਗ ਇੱਕ ਸਵਾਲ ਹੋਏਗਾ। ਤੇ ਦੂਜੀ ਗੱਲ ਇਹ ਆ ਕਿ ਦੇਖੋ, ਜਿਹੜੀ ਗੱਲ ਹੈ ਐਨਕਾਊਂਟਰ ਦੀ, ਐਡੇ ਤਗੜੇ ਅਸੀਂ ਹੁਣ ਬਈ ਥਾਣਿਆਂ 'ਚ ਹੀ ਕਚਹਿਰੀਆਂ 'ਚ ਹੀ ਜੰਮੇ ਪਲੇ ਆ, ਐਡੇ ਤਗੜੇ ਕੇਸ ਦੇ ਵਿੱਚ ਫੜੇ ਬੰਦਿਆਂ ਨੂੰ ਪੁਲਿਸ ਐਦਾਂ ਰੜੇ ਮੈਦਾਨ 'ਚ ਐਂ ਖੁੱਲ੍ਹਾ ਛੱਡ ਦੂਗੀ ਕਿ ਜਾ ਵੈਪਨ ਪੱਟ ਕੇ ਦੇ, ਇਹ ਕੋਈ ਬੇਵਕੂਫ ਹੀ ਮੰਨ ਸਕਦਾ।
ਹੂੰ ਹੂੰ ਜੀ। ਜੀ।
ਠੀਕ ਹੈ, ਮੈਂ ਅੱਗੇ ਵੀ ਕਿਹਾ ਕਿ ਇਹ ਕੋਈ ਬੇਵਕੂਫ ਹੀ ਮੰਨ ਸਕਦਾ।
ਹੂੰ ਹੂੰ
ਮਤਲਬ ਇਹ ਸਾਫ਼ ਹੈ ਸਰ, ਜੇ ਤੁਸੀਂ ਇਹਨੂੰ ਫੇਕ ਐਨਕਾਊਂਟਰ ਮੰਨਦੇ ਹੋ, ਮੈਂ ਤਾਂ ਚਲੋ ਸਵਾਲ ਖੜੇ ਕਰਦਾ ਇਸ ਚੀਜ਼ ਤੇ ਕਿ ਜੋ ਇਹ ਹੋ ਰਿਹਾ, ਪਰ ਇਹ ਫੇਕ ਐਨਕਾਊਂਟਰ ਹੈ ਤਾਂ ਫਿਰ ਪੁਲਿਸ ਨੇ ਨਹੀਂ ਕੀਤਾ ਸਾਹਿਬ, ਫਿਰ ਮੈਂ ਇਹ ਵੀ ਕਹਿੰਦਾ ਇਹ ਫਿਰ ਸਰਕਾਰ ਨੇ ਕੀਤਾ ਸਿੱਧੇ ਰੂਪ 'ਚ, ਪੁਲਿਸ ਨੇ ਤਾਂ ਕਾਰਵਾਈ ਅੰਜਾਮ ਦਿੱਤੀ ਹੈ।
ਜੀ। ਹੂੰ ਜੀ। ਪਿੱਛੇ ਆਰਡਰ ਕਿਤੋਂ ਹੋਰ ਆਉਂਦਾ।
ਇਸ ਚੀਜ਼ ਨੂੰ ਤੁਸੀਂ ਫਿਰ ਇਸ ਚੀਜ਼ ਨੂੰ ਵੀ ਮੰਨੋ,
ਹੂੰ
ਇਸ ਚੀਜ਼ ਨੂੰ ਵੀ ਮੰਨੋ ਤੁਸੀਂ ਸਰ ਕਿ ਇਸ ਕਾਰਵਾਈ ਨੂੰ ਸਿੱਧੇ ਤੌਰ ਤੇ ਅੰਜਾਮ ਜਿਹੜਾ ਹੈ ਨਾ ਉਹ ਸਰਕਾਰ ਨੇ ਦਵਾਇਆ।
ਜੀ।
ਸਰਕਾਰ ਘਿਰ ਗਈ ਬਹੁਤ ਬੁਰੀ ਤਰ੍ਹਾਂ।
ਹੂੰ
ਕੇਜਰੀਵਾਲ 22 ਦੇ ਵਿੱਚ ਸ਼ੁਰੂ 'ਚ ਜਦੋਂ ਆਏ ਆ ਤੇ ਇਹਨਾਂ ਨੇ ਇੱਕ ਨੈਰੇਟਿਵ ਇੱਥੇ ਗੁੰਦਣ ਦਾ ਯਤਨ ਕੀਤਾ ਸੀ ਕਿ ਹਿੰਦੂ ਖਤਰੇ ਮੇ ਹੈ,
ਹੂੰ
ਵੀ ਇੱਥੇ ਹਿੰਦੂ ਜਿਹੜਾ ਡਰਿਆ ਮਹਿਸੂਸ ਕਰਦਾ ਹੈ।
ਜੀ।
ਅੱਜ ਸਵਾਲ ਹੋਣੇ ਸੀ ਕਿ ਲਾਲਾ ਜੀ ਤੁਸੀਂ ਇੱਥੇ ਰਾਜ ਕਰਦੇ ਪਏ ਹੋ,
ਹੂੰ
ਇੱਕ ਹਿੰਦੂ ਕਾਰੋਬਾਰੀ ਜਿਸਨੇ ਇੱਕ ਬਿਠਾਇਆ ਸੀਗਾ ਟੇਲਰ ਸ਼ਰਬਤੀ ਜੀ ਤੇ ਆਪ ਛੋਟੀ ਜੀ ਦੁਕਾਨ ਦੇ ਵਿੱਚ ਮੇਚ ਲੈਂਦਾ ਹੁੰਦਾ ਸੀ, ਨਾਪ ਲੈਂਦਾ ਹੁੰਦਾ ਸੀ, ਮੇਚਾ ਲੈਂਦਾ ਹੁੰਦਾ ਸੀ, ਤੇ ਉੱਤੇ ਮਤਲਬ ਕਿ ਛੋਟੀ ਜਿਹੀ ਦੁਕਾਨ ਤੇ ਨਾ ਬਣਾ ਕੇ ਲਾ ਕੇ ਫੱਟੇ ਤੇ ਇੱਕ ਟੇਲਰ ਬੈਠਾ ਹੁੰਦਾ ਸੀ ਜਿਹਨੇ ਉਸ ਕੁਝ ਫੁੱਟ, ਕਿਉਂਕਿ ਅਸੀਂ ਸੁਰਤ ਸੰਭਲੇ 'ਚ ਸਾਰਾ ਕੁਝ ਵੇਖਿਆ, ਠੀਕ ਹੈ ਜੀ, ਉਸ ਬੰਦੇ ਨੇ ਜੇ ਇੰਟਰਨੈਸ਼ਨਲੀ ਆਪਦਾ ਬ੍ਰਾਂਡ ਸਥਾਪਿਤ ਕੀਤਾ, ਅੱਜ ਉਹ ਵੀ ਤੇ ਹਿੰਦੂ ਹੈ ਜਿਨ੍ਹਾਂ ਦੇ ਨਾਮ ਲੱਗ ਰਿਹਾ ਜਾਂ ਜ਼ਿੰਮੇਵਾਰੀ ਲੈ ਰਿਹਾ, ਉਹ ਕੌਣ ਹੈ?
ਹੂੰ ਜੀ ਜੀ। ਹੂੰ ਹੂੰ ਹਾਂਜੀ ਬਿਲਕੁਲ। ਹੂੰ ਜੀ।
ਤਾਂ ਅੱਜ ਸਵਾਲ ਤੁਹਾਨੂੰ ਸੀ, ਤੇ ਜੇ ਤੁਸੀਂ ਵੇਖਿਆ ਕਿ ਬਈ ਹੁਣ ਲੋਕਾਂ ਦੀਆਂ ਅੱਖਾਂ ਬੜੀਆਂ ਤਤੀਆਂ ਨੇ, ਇਹਨਾਂ ਨੂੰ ਠਾਰਨਾ ਪੈਣਾ, ਤੇ ਫਿਰ ਗੋਲੀਆਂ ਠਾਰਤੀਆਂ, ਗੋਲੀਆਂ ਠਾਰਤੀਆਂ, ਠੀਕ ਹੈ ਨਾ ਜੀ, ਬਿਲਕੁਲ।
ਸੀ ਬਿਲਕੁਲ। ਜੀ। ਬਿਲਕੁਲ। ਹੂੰ ਲੋਕਾਂ ਦੀਆਂ ਅੱਖਾਂ ਠਾਰਨ ਵਾਸਤੇ ਬਿਲਕੁਲ।
ਫਿਰ ਤੁਸੀਂ ਉਹਨਾਂ ਦੇ ਸਰੀਰਾਂ 'ਚ ਗੋਲੀਆਂ ਠੰਡੀਆਂ ਕਰਤੀਆਂ ਨੇ ਤੇ ਲੋਕ ਬੁਰਾ ਮਨਾ ਨਹੀਂ ਰਹੇ।
ਜੀ।
ਤਾਂ ਇਹੀ ਚੀਜ਼ ਹੁੰਦੀ ਹੈ ਜਦੋਂ ਅਸੀਂ ਕਹਿੰਦੇ ਆ ਨਾ ਕਿ ਬਈ ਇਹ ਸਿੱਧਾ ਹੀ ਕੰਮ ਚੱਲ ਪੈਂਦਾ ਹੁੰਦਾ। ਸਿੱਧੂ ਮੂਸੇਵਾਲਾ, ਤੁਸੀਂ ਨਹੀਂ ਸੀ ਉਦੋਂ ਸਾਥ 'ਚ ਆਏ ਸਾਡੇ, ਮੂਸੇਵਾਲੇ ਦੀ ਹੱਤਿਆ ਤੋਂ ਬਾਅਦ ਮੈਂ ਇੱਕ ਗੱਲ ਕਹੀ ਸੀ ਕਿ ਇੱਥੇ ਹੁਣ ਨਾ ਸਿਰਫ ਖੌਫ ਦੇ ਮਾਹੌਲ ਦੇ ਵਿੱਚੋਂ ਵਸੂਲੀ ਵਗੈਰਾ ਦਾ ਜਿਹੜਾ ਰਾਹ ਖੁੱਲੇਗਾ, ਬਲਕਿ ਐਨਕਾਊਂਟਰਾਂ ਦਾ ਰਸਤਾ ਖੁੱਲ ਜਾਏਗਾ।
ਹੂੰ ਹੂੰ ਹੂੰ
ਔਰ ਐਨਕਾਊਂਟਰਾਂ ਦੇ ਮਾਮਲੇ 'ਚ ਕਿਉਂਕਿ ਪੰਜਾਬ ਨੇ ਇੱਕ ਲਹੂ ਭਿੱਜੀ ਗਾਥਾ ਜਿਹੜੀ ਹੈ ਉਹ ਆਪਦੇ ਪਿੰਡੇ ਤੇ ਉਕੇਰੀ ਹੋਈ ਆ।
ਜੀ ਬਿਲਕੁਲ।
ਲੋਕ ਫੇਕ ਐਨਕਾਊਂਟਰਾਂ 'ਚ ਆਵਾਜ਼ ਚੁੱਕਦੇ, ਹੌਲੀ ਹੌਲੀ ਬੰਦ ਹੋ ਜਾਏਗੀ, ਤੁਹਾਡੇ ਸਾਹਮਣੇ ਆ।
ਹੂੰ ਬਿਲਕੁਲ।
ਅੱਜ ਇੱਕਾ ਦੁੱਕਾ ਆਵਾਜ਼ ਉੱਠ ਰਹੀ ਆ।
ਬਹੁਤਾ ਲੋਕ ਉਸ ਚੀਜ਼ ਤੇ ਜਾਂਦੇ ਨਹੀਂ, ਹਾਂ ਹੋ ਜਾਂਦਾ ਬਸ।
ਹਾਂਜੀ, ਜੇ ਫੇਕ ਐਨਕਾਊਂਟਰ ਮੰਨਦੇ ਹੋ ਤਾਂ ਅਗਲਿਆਂ ਨੇ ਕੀਤਾ ਤੇ ਲੋਕ ਖੁਸ਼ ਨੇ, ਤਾਂ ਫਿਰ ਇੱਥੋਂ ਹੀ ਰਸਤੇ ਖੁੱਲਦੇ ਆ ਸਾਹਿਬ।
ਜੀ। ਹੂੰ
ਫੇਕ ਐਨਕਾਊਂਟਰ, ਰਾਜਾ ਵੜਿੰਗ ਹੋਰੀ ਐਵੇਂ ਥੋੜੀ ਬੋਲ ਗਏ ਕੱਲ ਕਿ ਮੈਨੂੰ 4 ਦਿਨ ਸਰਕਾਰ ਦੇ ਦਿਓ, ਮੈਂ ਵੇਖਿਓ ਠੋਕਦਾ।
ਹੂੰ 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 ਉਹ ਤੇ ਉਹਦੇ 'ਚ ਸਭ ਕੁਝ ਹੁੰਦਾ ਫਿਰ।
ਇਹ ਹੁਣ ਠੋਕਮ ਠੋਕ ਚੱਲ ਪੈਣੀ। ਔਰ ਇਹਦੇ 'ਚ ਇੱਕ ਗੈਂਗਵਾਰ ਤੇ ਆਪਾਂ ਇਹਨਾਂ ਦੀ ਵੇਹਨੇ ਆ, ਜਿਹੜੇ ਗੈਂਗਸਟਰ ਆਪਸ ਦੇ ਵਿੱਚ ਲੜਦੇ ਨੇ, ਇਹ ਵੀ ਇੱਕ ਤਰ੍ਹਾਂ ਨਾਲ ਅਣਐਲਾਨੀ ਗੈਂਗਵਾਰ ਚੱਲ ਪੈਂਦੀ ਆ ਫਿਰ, ਕਿ ਈਜ਼ੀ ਟਾਰਗੇਟ ਉਹ ਹਿੱਟ ਕਰਦੇ ਨੇ।
ਹੂੰ ਹੂੰ ਜੀ।
ਗੈਂਗਸਟਰ ਜਿਹੜੇ ਸ਼ੂਟਰ ਭੇਜਦੇ ਨੇ ਉਹਨਾਂ ਲਈ ਇਹ ਜਿਹੜੇ ਆ ਉਹ ਈਜ਼ੀ ਟਾਰਗੇਟ ਹੀ ਆ ਨਾ, ਸੌਫਟ ਟਾਰਗੇਟ ਆ।
ਹੂੰ ਜੀ।
ਉਹ ਹਿੱਟ ਕਰਦੇ ਤਾਂ ਫਿਰ ਗਾਂਹ ਇਹਨਾਂ ਦਾ ਜਦੋਂ ਫੌ ਪੈ ਗਿਆ, ਫਿਰ ਇਹਨਾਂ ਵਾਸਤੇ ਇਹ ਵੀ ਸੌਫਟ ਟਾਰਗੇਟ ਹੀ ਹੈ ਨਾ ਕਿ ਚੱਕ ਕੇ ਪਾਸੇ ਕਰ ਦੋ।
ਹੂੰ ਬਿਲਕੁਲ। ਆਹ ਜਿਹੜਾ ਸਾਹਮਣੇ ਆ ਗਿਆ ਈਜ਼ੀਲੀ ਜਿਹੜਾ ਮਿਲ ਗਿਆ ਬਸ, ਠੀਕ ਹੈ।
ਇਹ ਫਿਰ ਇਹ ਤਾਂ ਇੱਕ ਤਰ੍ਹਾਂ ਨਾਲ ਕਹਿ ਲਓ ਨਾ, ਫਿਰ ਲਹੂ ਜਿੱਦਾਂ ਕਹਿ ਲਓ ਲਹੂ ਦੇ ਦਾਗ ਲਹੂ ਨਾਲ ਹੀ ਆ, ਧੋਣ ਵਾਲੀ ਗੱਲ ਆ।
ਹੂੰ ਲਹੂ ਨਾਲ ਧੋਣ ਜੀ ਜੀ।
ਸੋ ਇਹ ਖਤਰਨਾਕ ਆ। ਮੈਂ ਕੱਲ ਵੀ ਤੁਹਾਨੂੰ ਕਿਹਾ ਸੀਗਾ ਕਿ ਸਾਡੇ ਲਈ ਇਹ ਜਿਹੜੇ ਹਾਲਾਤ ਨੇ ਉਹ ਖਤਰਨਾਕ ਨੇ।
ਹੂੰ
ਮੈਂ ਕਿਸੇ ਦਾ ਵੀ ਲਹੂ ਡੁੱਲੇ ਉਹਦਾ ਦਰਦ ਮਹਿਸੂਸ ਕਰਦਾ। ਮਾਂ ਦਾ ਪੁੱਤ ਹਰੇਕ ਹੀ ਹੁੰਦਾ, ਚਾਹੇ ਉਹ ਕਾਰੋਬਾਰੀ ਹੈ, ਚਾਹੇ ਕੋਈ ਵੀ ਹੈ, ਕ੍ਰਿਮੀਨਲ ਹੈ, ਚਾਹੇ ਕੋਈ ਵੀ ਹੈ, ਦੂਜਿਆਂ ਨੂੰ ਦਰਦ ਮਹਿਸੂਸ ਹੁੰਦਾ ਹੈ।
ਜੀ।
ਘਰ ਉਜੜੇ ਜਦੋਂ ਜਾ ਕੇ ਵੇਖੀਦੇ ਆ ਨਾ, ਤੇ ਬੜਾ ਮਾਹੌਲ ਜਿਹੜਾ ਹੈ ਨਾ ਕਰੁਣਾਦਾਇਕ ਬਣ ਜਾਂਦਾ ਹੈ। ਪਰ ਇਸ ਵੇਲੇ ਜਦੋਂ ਸਮਾਜ ਇਹਨਾਂ ਚੀਜ਼ਾਂ ਨੂੰ ਸਪੋਰਟ ਕਰਨ ਲੱਗ ਪਵੇ ਤਾਂ ਸਰਕਾਰ ਵਾਸਤੇ ਫਿਰ ਕੰਮ ਹੋਰ ਕੋਈ ਜਿਹੜਾ ਨਾ ਉਹ ਇਹ ਤੋਂ ਸੌਖਾ ਹੈ ਹੀ ਨਹੀਂ ਕਿ ਜਿਹੜਾ ਵੀ ਹੈ।
ਹੂੰ ਹੂੰ ਉਹ ਚਾਰਾ ਉਹਨਾਂ ਕੋਲੇ ਬਚਦਾ ਨਹੀਂ, ਆਪਸ਼ਨ ਇਹ ਹੁੰਦਾ।
ਅੱਛਾ, ਹੁਣ ਤੁਹਾਨੂੰ ਮੈਂ ਇੱਕ ਹੋਰ ਦੱਸ ਦਿੰਦਾ, ਬਚੇ ਹੋਏ ਬੰਦੇ ਜੇ ਤਾਂ ਦੂਰ ਨਿਕਲ ਗਏ ਤਾਂ ਠੀਕ ਹੈ, ਕਾਰਵਾਈ ਅਗਾਂਹ ਉਹਨਾਂ ਤੇ ਵੀ ਪੈ ਜਾਊਗੀ, ਇਹੀ ਪਊਗੀ ਵੇਖਿਓ।
ਜੀ। ਹੂੰ ਪੈ ਜੂ। ਆਹੋ ਨਾ, ਸਹੀ ਗੱਲ ਹੈ ਤੁਹਾਡੀ, ਫੜਨ ਫੜਾਉਣ ਵਾਲੇ ਨਹੀਂ ਹੁਣ ਆਹੀ ਰਹਿ ਗਏ।
ਕਿਉਂਕਿ ਸ਼ੂ.ਟਰ ਕਿੱਥੇ ਨੇ? ਦੇਖੋ, ਪਹਿਲੀ ਗੱਲ ਹੈ, ਦੋ ਸ਼ੂ.ਟਰ ਅਨਆਇਡੈਂਟੀਫਾਈਡ ਨੇ।
ਜੀ।
ਇੱਕ ਸ਼ੂ.ਟਰ ਜਿਹੜਾ ਸ਼ਕਤੀ ਹੈ ਉਹ ਪਛਾਣਿਆ ਗਿਆ, ਅਜ਼ੀਮਗੜ੍ਹ ਵਾਲਾ, ਠੀਕ ਹੈ।
ਹੂੰ ਜੀ।
ਅਜ਼ੀਮਗੜ੍ਹ ਵਾਲਾ ਉਹ ਮਤਲਬ ਕਿ ਥੋੜਾ ਜਿਹਾ ਤੁਰਨ ਫਿਰਨ ਵਾਲਾ ਬੰਦਾ ਸੀ। ਤੁਰਨ ਫਿਰਨ ਵਾਲਾ ਇਉਂ ਸੀ, ਮੈਂ ਅਬੋਹਰੋਂ ਆਸਿਓ ਪਾਸਿਓ ਪਤਾ ਕੀਤਾ ਕਿ ਉਹ ਮਤਲਬ ਕਿ ਟਰੱਕਾਂ ਟਰੁੱਕਾਂ ਤੇ ਜਾਂਦਾ ਰਿਹਾ। ਜਿਹੜਾ ਬੰਦਾ ਟਰੱਕਾਂ ਟਰੁੱਕਾਂ ਤੇ ਜਾਂਦਾ ਹੁੰਦਾ ਨਾ, ਉਹਨੂੰ ਸੂਹ ਹੁੰਦੀ ਆ।
ਹੂੰ।